ਲਓ ਵੀ ਸੱਜਣੋ, ਇੱਕ ਵੀ ਹੋਰ ਵੀਡੀਓ ਲੈ ਕੇ ਆ ਗਏ ਆਪਾਂ ਪਿੰਡ ਖੀਵੇ ਕਲਾਂ ਤੋਂ ਹੀ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਇਹ, ਠੀਕ ਆ। ਪਹਿਲਾਂ ਬਾਈ ਦੇ ਮਤਲਬ ਕਿ ਮਸ਼ੀਨਾਂ ਦੀ ਵੀਡੀਓ ਪਾਈ ਸੀ ਤੇ ਹੁਣ ਬਾਈ ਕੋਲੇ ਟਰਾਲੀਆਂ ਦੀ ਵੀਡੀਓ ਬਣਾ ਰਹੇ ਆ ਆਪਾਂ, ਠੀਕ ਆ। ਬਾਈ ਕੋਲੇ ਟਰਾਲੀਆਂ ਖੜੀਆਂ, ਤਿੰਨ ਟਰਾਲੀਆਂ ਨੇ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ ਟਰਾਲੀਆਂ ਦੀ। ਬਾਈ ਇਹਦੇ ਬਾਰੇ ਦੱਸੋ ਟਰਾਲੀ ਬਾਰੇ।
ਇਹ ਟਰਾਲੀ ਬਈ ਭਵਾਨੀਗੜ੍ਹ ਦੀ ਬਣੀ ਹੋਈ ਆ, ਦਸ ਇੰਚੀ ਚਾਸੀ ਆ ਤੇ ਸਾਰਾ ਬੈੱਡ ਦਾ ਪਲਾਜ਼ਮਾ ਕਟਿੰਗ ਦਾ ਬਣਿਆ ਹੋਇਆ, ਤਿੰਨ ਫੁੱਟ ਤਿਆਰ ਬੈੱਡ ਹੈਗਾ ਤੇ ਵਧੀਆ ਇਹਦੇ ਵੀਹ ਟਨ ਵਾਲਾ ਜੈਕ ਲੱਗਿਆ ਹੋਇਆ, ਦਸ ਨਟੀ ਹੱਬਾ।
ਠੀਕ ਹੈ ਬਾਈ। ਹੱਬ ਹੁੱਬ ਦਾ ਨਿਗਾਹ ਮਰਾ ਦੇ ਬਾਈ, ਟਾਇਰਾਂ ਤੇ ਨਿਗਾਹ ਮਰਾ ਦੇ, ਨਾਲੇ ਕੋਈ ਕੱਟ ਕੁੱਟ ਟਾਇਰ ਤੇ, ਠੀਕ ਹੈ। ਕੋਈ ਕਿਸੇ ਟਾਇਰ ਤੇ ਬਾਈ ਕੋਈ ਕੱਟ ਨਹੀਂ ਪਰਲੇ ਪੁਰਲੇ ਦੇ ਕਿਸੇ ਤੇ?
ਇਹਨਾਂ 'ਚ ਨਿੱਕਾ ਮੋਟਾ ਕਿਸੇ 'ਚ ਹੁੰਦਾ ਬਈ, ਉਹ ਮੌਕੇ ਤੇ ਆਪਾਂ ਕਰ ਲੈਂਦੇ ਹਾਂ।
ਠੀਕ ਹੈ,
ਜੇ ਕਿਸੇ ਨੇ ਟਾਇਰ ਲਾਉਣੇ ਹੁੰਦੇ ਨੇ ਤਾਂ ਆਪਾਂ ਆਪਦੇ ਪਾਉਣੇ ਨੇ ਤਾਂ ਲਾ ਵੀ ਲੈਂਦੇ ਆਂਗੇ।
ਠੀਕ ਹੈ ਬਾਈ।
ਹਾਂ ਜੀ,
ਤੇ ਬਾਕੀ ਨਿਗਾਹ ਮਰਾ ਦੇ ਟਰਾਲੀ, ਟਰਾਲੀ ਬਹੁਤ ਸੋਹਣੀ ਬਣੀ ਵੀ ਆ ਬਾਈ।
ਟਰਾਲੀ ਪੂਰੀ ਹੈਵੀ ਬਣੀ ਹੋਈ ਆ ਬਈ,
ਬਾਕੀ ਪਤਾ ਲੱਗਦਾ ਵੀ ਹੈਵੀ ਬਣੀ ਵੀ ਆ ਬਾਰਾਂ ਬੂਰਾਂ ਤੋਂ, ਠੀਕ ਆ। ਬਾਰੀ ਤੋਂ ਵੀ ਪਤਾ ਲੱਗਦਾ ਵੀ ਹਾਂ ਟਰਾਲੀ ਪੂਰੀ ਹੈਵੀ ਬਣੀ ਵੀ ਆ। ਵਿੱਚ ਵੀ ਨਿਗਾਹ ਮਰਾ ਦੇ ਬਾਈ ਇਹਦੇ ਤਾਂ।
ਪੰਜ ਐਮ ਐਮ ਦਾ ਇਹਨਾਂ ਦੇ ਫਰਸ਼ ਲੱਗਿਆ ਹੋਇਆ
ਠੀਕ ਹੈ ਜੀ।
ਤੇ ਵਧੀਆ ਹੁੱਕ ਲੱਗੀ ਹੋਈ ਆ, ਚਾਰੇ ਪਾਸੇ ਜਾਲੀ ਆ, ਉੱਪਰ ਨੀਚੇ ਇਹਨਾਂ ਦਾ ਡਾਲਾ ਖੁੱਲਦਾ।
ਮਤਲਬ ਕਿ ਬੈੱਡ ਬੁੱਡ ਸਾਰਾ ਓਕੇ ਲੱਗਿਆ ਵਾ, ਠੀਕ ਹੈ।
ਹਾਂ,
ਟਰਾਲੀ ਵਧੀਆ ਬਣੀ ਵੀ ਆ, ਹੈਵੀ ਟਰਾਲੀ ਬਣੀ ਵੀ ਆ। ਤੇ ਇਹ ਤੇ ਵੀ ਨਿਗਾਹ ਮਰਾ ਦੇ ਬਾਈ।
ਇਹ ਟਰਾਲੀ ਸਤਵੰਤ ਭਵਾਨੀਗੜ੍ਹ ਵਾਲਿਆਂ ਦੀ ਬਣੀ ਹੋਈ ਆ। ਇਹ ਵੀ ਟਰਾਲੀ ਪੂਰੀ ਹੈਵੀ ਬਣੀ ਹੋਈ ਆ। ਇਹਦੇ ਵੀ ਦਸ ਨਟੀ ਹੱਬ ਆ ਗਈ, ਚਾਰ ਇੰਚੀ ਹਿੱਸਾ ਗਾ ਤੇ ਪੱਚੀ ਟਨ ਵਾਲਾ ਜੈਕ ਲੱਗਿਆ ਹੋਇਆ।
ਠੀਕ ਹੈ ਬਾਈ,
ਇਹਦਾ ਵੀ ਤਿੰਨ ਫੁੱਟ ਤਿਆਰ ਵਿੱਡਾ ਤਹਾਂ, ਚਾਰੇ ਪਾਸੇ ਜਾਲੀ ਲੱਗੀ ਆ, ਪੰਜ ਐਮ ਐਮ ਦਾ ਫਰਸ਼ ਲੱਗਿਆ ਹੋਇਆ।
ਠੀਕ ਹੈ ਬਾਈ। ਟਾਇਰਾਂ ਟੂਰਾਂ ਤੇ ਇਹ ਤੇ ਵੀ ਨਿਗਾਹ ਮਰਾ ਦੇ, ਠੀਕ ਹੈ।
ਹਾਂਜੀ ਬਸ।
ਇਹ ਵੀ ਟਰਾਲੀ ਬਾਈ ਕਹਿੰਦਾ ਪੂਰੀ ਹੈਵੀ ਬਣੀ ਵੀ ਆ, ਠੀਕ ਹੈ। ਇਹ ਦੋਨੇ ਟਰਾਲੀ ਪੂਰੀਆਂ ਹੈਵੀ ਆ। ਤੇ ਬਾਈ ਇਹਨਾਂ ਰੇਟ ਵੀਡੀਓ 'ਚ ਹੀ ਕਰਨਾ।
ਹਾਂ ਜੀ,
ਤੇ ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹ ਇੱਕ ਲੱਖ ਬਹੱਤਰ ਹਜ਼ਾਰ ਰੁਪਈਆ ਤੇ ਉਹ ਚਿੱਟੀ ਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਠੀਕ ਹੈ ਬਾਈ, ਉਹਦਾ ਠੀਕ ਹੈ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਠੀਕ ਹੈ। ਬਾਕੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਟਰਾਲੀਆਂ ਦੇਖ ਕੇ। ਇੱਕ ਟਰਾਲੀ ਬਾਈ ਕੋਲੇ ਹੋਰ ਖੜੀ ਆ ਬਾਈ, ਇੱਧਰ ਵੀ ਨਿਗਾਹ ਮਰਾ ਦੇ। ਇੱਕ ਟਰਾਲੀ ਬਾਈ ਕੋਲੇ ਆ ਖੜੀ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਗਿਆਰਾਂ ਸਾਢੇ ਛੇ ਦੀ ਟਰਾਲੀ ਆ, ਦਸ ਇੰਚੀ ਚਾਸੀ ਹੈ ਇਹਦੀ, ਚਾਰ ਇੰਚੀ ਹਿੱਸਾ ਤੇ ਦਸ ਨਟੀ ਹੱਬਾਂ ਨੇਗੀਆਂ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਇਹਨੂੰ ਵੀ ਚਾਰੇ ਪਾਸੇ ਜਾਲੀ ਲੱਗੀ ਹੋਈ ਆ, ਵਧੀਆ ਵਜਨ ਵਾਲੀ ਟਰਾਲੀ ਆ।
ਇਹ ਟਰਾਲੀ ਥੋੜੀ ਹਲਕੇ ਚ ਆ ਗਈ ਉਹਦੇ ਨਾਲੋਂ, ਉਹਨਾਂ ਨਾਲੋਂ ਹਲਕੇ ਚ ਆ ਗਈ।
ਹਾਂ, ਉਹਨਾਂ ਨੂੰ ਥੋੜ੍ਹੀ ਜਿਹੀ ਹਲਕੀ ਆ ਇਹ।
ਬਾਕੀ ਉਹੋ ਜਿਹਾ ਰੇਟ ਦਾ ਵੀ ਫਰਕ ਪੈ ਜਾਣਾ, ਠੀਕ ਹੈ, ਜਿਹੀ ਟਰਾਲੀ ਆ। ਤੇ ਹੋਰ ਬਾਈ ਇਹਦੇ ਟਾਇਰਾਂ ਤੇ ਨਿਗਾਹ ਮਰਾ ਦੀ, ਹੱਬ ਤੇ ਨਿਗਾਹ ਮਰਾ ਦੀ,
ਹਾਂ, ਵਧੀਆ ਟਾਇਰ ਚੰਗੇ ਨੇ ਇਹਦੇ ਵੀ।
ਠੀਕ ਹੈ। ਜਿਹੜੀ ਚੀਜ਼ ਹੈਗੀ ਆ ਤੁਹਾਡੇ ਸਾਹਮਣੇ, ਕੋਈ ਐਂ ਵਾਲੀ ਗੱਲ ਨਹੀਂ ਹੈਗੀ।
ਹਾਂ, ਇਹਨੂੰ ਅੱਠ ਗੇਜ ਦਾ ਫਰਸ਼ ਲੱਗਿਆ ਹੋਇਆ।
ਵਿੱਚ ਵਿੱਚ ਨਿਗਾਹ ਮਰਾ ਦੇ, ਵਿੱਚੋਂ ਸਾਫ਼ ਨੇ ਟਰਾਲੀਆਂ ਵਧੀਆ।
ਹਾਂ,
ਤੇ ਇਹਦਾ ਰੇਟ ਕੀ ਕਰਦੇ ਆ ਬਾਈ?
ਇਹ ਬਈ ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਹੈ, ਇੱਕ ਅੜਤਾਲੀ ਦੀ ਬਾਈ ਕਹਿੰਦਾ, ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਮਾਣ ਤਾਣ ਹੋ ਜਾਊਗਾ। ਤੇ ਬਾਈ ਕੋਲ ਸੁਪਰ ਸੀਡਰ ਵੀ ਖੜੇ ਆ ਦੋ, ਸੁਪਰ ਸੀਡਰਾਂ ਦਾ ਵੀ ਨਾਲ ਹੀ ਨਿਗਾਹ ਮਰਾ ਦੇ ਇੱਧਰ।
ਇਹਨਾਂ ਬਾਰੇ ਦੱਸਿਓ ਬਾਈ।
ਇਹ ਦਸ਼ਮੇਸ਼ ਮਲੇਰਕੋਟਲਾ ਵਾਲਿਆਂ ਦਾ ਬਣਿਆ ਹੋਇਆ ਬਈ, ਅੱਠ ਫੁੱਟ ਹੈਗਾ।
ਠੀਕ ਹੈ ਜੀ।
ਇਹ ਵੀ ਬਹੁਤ ਘੱਟ ਚੱਲਿਆ ਹੋਇਆ, ਘਰ ਘਰ ਦੀ ਖੇਤੀ ਦੀ ਚੱਲਿਆ ਤੀ, ਜਮਾ ਨਵਿਆਂ ਵਰਗੀ ਪਿਆ ਲਗਭਗ ਪਚਾਨਵੇਂ।
ਠੀਕ ਹੈ, ਕਿੰਨੇ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਚੌਵੀ ਮਾਡਲ ਆ ਬਈ, ਪਚਾਨਵੇਂ ਪੈਸੇ ਦੇ ਬਲੇਡ ਪਏ ਨੇ, ਰੰਗ ਪੇਂਟ ਦਾ ਸਾਰਾ ਰੇਨ ਵਾਲਾ ਪੂਰਾ ਨਵਿਆਂ ਵਰਗਾ ਹੀ ਪਿਆ।
ਠੀਕ ਹੈ, ਸਾਰਾ ਦਿਖਾ ਦੇ ਵੀ ਵਿੱਚੋਂ ਵਿੱਚੋਂ ਕੰਡੀਸ਼ਨ ਤੁਹਾਨੂੰ ਦਿਖਾ ਦਾਂਗੇ। ਤੇ ਕੰਡੀਸ਼ਨ ਮਤਲਬ ਕਿ ਵਧੀਆ ਹੀ ਪਈ ਆ ਚੌਵੀ ਮਾਡਲ ਦੇ ਹਿਸਾਬ ਨਾਲ, ਨਵਾਂ ਹੀ ਪਿਆ ਸਾਰਾ।
ਹਾਂ, ਨਵਾਂ ਹੀ ਪਿਆ ਬਈ, ਚੱਲੀ ਬਹੁਤ ਘੱਟ ਹੋਇਆਗਾ ਇਹ।
ਹਾਂ, ਤੇ ਇਹਦਾ ਰੇਟ ਰੂਟ ਕੀ ਕਰਦੇ ਹੋ ਬਾਈ?
ਇਹ ਆਪਾਂ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ।
ਠੀਕ ਹੈ, ਇੱਕ ਪਚਵੰਜਾ ਬਾਈ ਕਰਦਾ, ਕੋਈ ਗੱਲ ਨਹੀਂ, ਮੌਕੇ ਤੇ ਹੋ ਜੂ। ਤੇ ਇਹਦੇ ਬਾਰੇ ਦੱਸਿਓ ਬਾਈ।
ਇਹ ਗਹੀਰ ਵਾਲਿਆਂ ਦਾ ਬਈ, ਸੁਨਾਮ ਵਾਲਿਆਂ ਦਾ।
ਹਾਂ ਬਾਈ।
ਇਹ ਵੀ ਅੱਠ ਫੁੱਟ ਹੈਗਾ।
ਠੀਕ ਹੈ।
ਇਹ ਦੋ ਹਜ਼ਾਰ ਪੱਚੀ ਮਾਡਲ ਆ। ਇਹ ਤਾਂ ਬਿਲਕੁਲ ਨਵੀਂ ਨਵਿਆਂ ਵਰਗੇ ਹੀ ਪਿਆ, ਨਾਲ ਤਾਂ ਵਾਹਣੀ ਥੋੜਾ ਬੀਜਿਆ ਹੋਇਆ।
ਠੀਕ ਹੈ ਬਾਈ।
ਬਾਕੀ ਆ ਟੈਂਕੀ ਦਿਖਾ ਦੀ ਬਈ, ਇਹਦੀ ਸਟੀਲ ਵਾਲੀ ਟੈਂਕੀ ਆ।
ਠੀਕ ਹੈ।
ਇਹ ਇਕੱਲੇ ਇਹਨਾਂ 'ਚ ਹੀ ਆਉਂਦੀ ਆ, ਬਾਕੀ ਹੋਰ ਕਿਸੇ ਦੀ ਸਟੀਲ ਵਾਲੀ ਟੈਂਕੀ ਹਜੇ ਬਣੀ ਨਹੀਂ। ਇਹ ਥੱਲੋਂ ਟੇਪਰ ਵੀ ਬਣੀ ਹੁੰਦੀ ਹੈਗੀ, ਇਹ ਆਪਾਂ ਦਾਣੇ ਨੂੰ ਹੱਥ ਮਾਰਨ ਦੀ ਲੋੜ ਨਹੀਂ ਪੈਂਦੀ, ਇਹ ਇਹਨਾਂ ਦੀ ਸਾਫ਼ ਹੁੰਦੀ ਹੈਗੀ।
ਠੀਕ ਹੈ, ਇਹ ਦੂਜੇ ਬੀ ਸੇ ਪੰਗੂ ਬਣੀ ਹੁੰਦੀ ਆ ਵੀ ਉਸ ਹਿਸਾਬ ਨਾਲ ਹੀ ਹੋ ਜਾਂਦਾ।
ਇਹ ਸਟੀਲ, ਹਾਂ ਇਹ ਹਾਂ ਇਹ ਸਟੀਲ ਦੀ ਟੈਂਕੀ ਇਹਨਾਂ 'ਚ ਹੀ ਆਉਣ ਲੱਗੀ ਆ ਇਕੱਲੇ।
ਹਾਂ, ਇਧਰ ਨਿਗਾਹ ਮਾਰਾ ਦੇ। ਠੀਕ ਹੈ, ਸਟੀਲ ਦੀ ਟੈਂਕੀ ਲੱਗੀ ਵੀ ਆ।
ਹਾਂ, ਇਹਦੇ ਵੀ ਬਲੇਡ ਲਗਭਗ ਅੱਸੀ ਪੈਸੇ ਵਾਂਗੂ ਪਏ ਨੇਗੇ।
ਇਹ ਪੱਚੀ ਮਾਡਲ ਆ ਬਾਈ?
ਇਹ ਹਾਂ ਪੱਚੀ ਮਾਡਲ,
ਇਹ ਪੱਚੀ ਮਾਡਲ ਆ, ਜਮਾ ਨਵੀਂ ਕੰਡੀਸ਼ਨ ਪਈ ਆ, ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ, ਉਹਦਾ ਰੇਟ ਕੀ ਕਰਦੇ ਹੋ ਬਾਈ?
ਉਹ ਵੀ ਇੱਕ ਪਚਵੰਜਾ ਦੀ ਦੇ ਦਾਂਗੇ ਬਈ।
ਠੀਕ ਆ, ਇੱਕ ਪਚਵੰਜਾ ਰੇਟ ਕਰਦਾ ਬਾਈ, ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਮਾਨਤਾਨ ਹੋ ਜਾਊਗਾ। ਜੇ ਬਾਕੀ ਤੁਸੀਂ ਕੋਈ ਚੀਜ਼ ਦੀ ਵੀ ਫੋਟੋ ਵੀਡੀਓ ਲੈਣੀ ਹੋਵੇ ਬਾਅਦ ਚ ਵੀ, ਜਿਹੜੀ ਚੀਜ਼ ਦੀ ਤੁਹਾਨੂੰ ਕੋਈ ਸ਼ੱਕ ਹੋਵੇ ਤਾਂ ਬਾਈ ਤੋਂ ਫੋਟੋ ਵੀਡੀਓ ਲੈ ਸਕਦੇ ਹੋ। ਬਾਈ ਵੀਡੀਓ 'ਚ ਰੇਟ ਬੋਲ ਦਿਓ ਅਤੇ ਉਹ ਬੋਲ ਦਿਓ ਕੰਟੈਕਟ ਨੰਬਰ।
ਆਪਣੇ ਕੰਟੈਕਟ ਨੰਬਰ ਬਈ ਇੱਕ ਦਾ ਅਠੱਤਰ ਇੱਕ ਸੌ ਉਣੰਜਾ ਜ਼ੀਰੋ ਇਕਾਨਵੇਂ ਸਤਾਰਾਂ ਤੇ ਦੂਸਰਾ ਇਕਿਆਸੀ ਚਾਰ ਸੌ ਤਰੇਹਠ ਜ਼ੀਰੋ ਜ਼ੀਰੋ ਛੇ ਸੌ ਛਿਹੱਤਰ। ਇਹਨਾਂ ਨੰਬਰਾਂ 'ਤੇ ਸੰਪਰਕ ਕਰ ਲਿਓ।
ਠੀਕ ਹੈ ਬਾਈ, WhatsApp ਤੇ ਵੀ ਇਹੀ ਨੇ?
ਹਾਂ, WhatsApp 'ਤੇ ਵੀ ਇਹੀ ਨੇ ਦੋਨੇ ਬਈ।
WhatsApp ਤੇ ਵੀ ਬਾਈ ਦੇ ਇਹੀ ਨੰਬਰ ਨੇ। ਠੀਕ ਹੈ, ਬਾਕੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ, ਜੇ ਕੋਈ ਫੋਟੋ ਵੀਡੀਓ ਕਿਸੇ ਚੀਜ਼ ਦੀ ਲੈਣੀ ਹੋਈ ਤਾਂ ਉਹੋ ਜਿਹਾ ਹੋ ਜਾਊਗਾ। ਠੀਕ ਹੈ, ਬਾਕੀ ਕਿਸੇ ਵੀ ਚੀਜ਼ ਦੀ ਉਹ ਕਰਕੇ ਆਉਣਾ ਹੋਵੇ ਤੁਸੀਂ ਕਹਿ ਦਿਓ ਵੀ ਵੀਡੀਓ ਦੇਖ ਕੇ ਆਇਆ, ਬਾਈ ਤੋਂ ਹੋਰ ਵੀ ਮਾਨਤਾਨ ਕਰਾ ਦਾਂਗੇ ਆਪਾਂ ਜਿੰਨਾ ਹੋ ਸਕਿਆ। ਠੀਕ ਹੈ ਬਾਈ, ਧੰਨਵਾਦ।